ਬਿਆਸ ਨਿਆਟੇ ਹੋ ਰਹੇ ਕਬਜ਼ੇ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਬਿਆਸ ਤੇਰਾ ਦੇ ਵਹਾਨ ਬਦਲਣ ਵਾਲੇ ਗੁਰਿੰਦਰ ਸਿੰਘ ਟਿੱਲੋ ਦੇ ਖਿਲਾਫ ਇੱਕ ਵਾਰ ਫਿਰ ਤੋਂ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਵੱਲੋਂ ਵੱਡਾ ਮੋਰਚਾ ਖੋਲਣ ਦੀ ਗੱਲ ਕੀਤੀ ਜਾ ਰਹੀ ਹੈ। ਕਿਸਾਨ ਆਗੂ ਦਾ ਕਹਿਣਾ ਹੈ ਕਿ ਬਾਰ-ਬਾਰ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਡੇਰਾ ਮੁਖੀ ਗੁਰਿੰਦਰ ਟਿੱਲੋ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਜਿਸ ਤੇ ਚੱਲਦਿਆਂ ਹੁਣ ਉਹਨਾਂ ਵੱਲੋਂ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਕਾਲੀ ਕੱਪੜੇ ਪਾ ਕੇ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਮਿਲਦਾ ਬਲਦੇਵ ਸਿੰਘ ਸਿਰਸਾ ਨੇ ਕਿਹਾ ਕਿ ਲੰਬੇ ਚਰਤੋਂ ਨਾਲ ਵੱਲੋਂ ਮਾਣਿਓ ਕੋੜ ਦਾ ਸਹਾਰਾ ਲੈ ਕੇ ਵਿਆਸ ਦੇ ਮੁਖੀ ਦੇ ਖਿਲਾਫ ਆਪਣੀ ਮੁਹਿੰਮ ਚੇੜੀ ਹੋਈ ਹੈ ਅਤੇ ਅਸੀਂ ਉਹਨਾਂ ਨੇ ਕਿਹਾ ਕਿ ਉੰਨੀ ਦੇਰ ਤੱਕ ਵਿਆਸ ਮੁਖੀ ਦਾ ਖਹਿੜਾ ਨਹੀਂ ਛੱਡਾਂਗੇ ਜਿੰਨੀ ਦੇਰ ਤੱਕ ਉਸ ਵੱਲੋਂ ਕੀਤੇ ਗਏ ਵਿਆਸ ਰਿਆ ਤੇ ਜ਼ਬਰੀ ਕਬਜ਼ਿਆਂ ਨੂੰ ਛੱਡਿਆ ਨਹੀਂ ਜਾਂਦਾ ਉਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਲਦੇਵ ਸਿੰਘ ਸਿਰਸਾ ਨੇ ਕਿਹਾ ਕਿ ਪ੍ਰਸ਼ਾਸਨ ਅਤੇ પોલીસ ਪ੍ਰਸ਼ਾਸਨ ਨੂੰ ਬਾਰ-ਬਾਰ ਪੱਤਰ ਲਿਖੇ ਜਾਣ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਜਿਸ ਜੋ ਸਭ ਤੋਂ ਵੱਡਾ ਕਾਰਨ ਹੈ ਗੁਰਿੰਦਰ ਸਿੰਘ ਢਿੱਲੋਂ ਪਰ सियासी शाह होना काबिल गौर है कि किसानों को बलदेव सिंह सिरसा ਦਾ ਇਲਜ਼ਾਮ ਹੈ ਕਿ ਬਿਆਸ ਦਰਿਆ ਦੇ ਵਹਾਂ ਨੂੰ ਬਿਆਸ ਦਰਿਆ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਬਲਦੇਵ ਸਿੰਘ सिरसा ਵੱਲੋਂ ਬੀਤੇ ਕੁਝ ਦਿਨ ਪਹਿਲਾਂ ਵੀ ਬਿਆਸ ਦਰਿਆ ਦੇ ਨਜ਼ਦੀਕ ਜਾ ਕੇ ਇਸ ਦਾ ਨਰੀਖਣ ਕੀਤਾ ਗਿਆ ਸੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਲਈ ਸੂਚਨਾ ਦਿੱਤੀ ਗਈ ਸੀ ਜਿਸ ਤੋਂ ਬਾਅਦ ਕਾਰਵਾਈ ਨਾ ਹੋਣ ਤੇ ਦੋਸਤ ਕਿਸਾਨਾਂ ਨੂੰ सिरसा ਵੱਲੋਂ ਵਿਧਾਨ ਸਭਾ ਦੇ ਬਾਹਰ ਕਾਲੇ ਕੱਪੜੇ ਪਾ ਕੇ ਪ੍ਰਦਰਸ਼ਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕੋਈ ਕਾਰਵਾਈ ਨਹੀਂ ਹੋਈ ਇਹ ਤੋਂ ਅਗਿਆ ਕਿ ਦੋ ਦਿਨ ਉਹਨਾਂ ਨੇ ਕੰਮ ਆਪਣਾ ਰੋਕਤਾ ਤੇ ਦੋ ਦਿਨ ਕੰਮ ਰੋਕਣ ਤੋਂ ਬਾਅਦ ਉਹ ਕੰਮ ਜਿਹੜਾ ਫਿਰ ਅੱਜ ਮੌਕੇ ਦੇ ਤੇ ਚੱਲ ਰਿਹਾ ਜਿਹੜਾ ਕਿ ਕੱਲ ਵੀ ਸਾਡੇ ਜਿਹੜੇ ਵਕਨ ਅਮਨਦੀਪ ਨਾ ਹੈਗੇ ਨੇ ਜੋ ਸੰਗਤ ਜੀ ਤੇ ਬੱਬੀ ਆ ਛੋਟਾ ਨਾ ਤੇ ਇਹ ਸਾਡੇ ਸਾਫਾ ਸਰਪੰਚ ਨੇ ਮੱਖਣ ਸਿੰਘ ਬਤਾਲਾ ਜੋ ਹੋਰ ਵੀ ਸੱਜਣ ਜਿਹੜੇ ਨੇ ਕੱਲ ਡਿਪਟੀ ਕਮਿਸ਼ਨਰ ਕਪੂਰਥਲਾ ਤੇ ਐਸਐਸਪੀ ਨੂੰ ਮਿਲ ਕੇ ਆਇਆ ਨਿੱਕੀ ਦਰਖਾਸਤ ਦਿੱਤੀ ਆ ਪਰ ਕਿਸੇ ਦੇ ਕੰਤੇ ਜੂ ਨਹੀਂ ਸਰਕ ਕੀ ਕਾਰਨ ਕੀ ਸਮਝਦੇ ਕਿ ਲੱਗਦਾ ਰਾਜਨੀਤਿਕ ਦਬਾਅ ਹੈ ਜੀ ਬਿਲਕੁਲ ਜੀ ਇਹ ਰਾਜਨੀਤਿਕ ਦਬਾਅ ਕਿਥੋਂ ਤੱਕ ਹੈ ਤੁਹਾਨੂੰ ਪਤਾ ਹੈ ਕਿ ਜਿਹੜੀ ਜ਼ਮੀਨ ਦੇ ਤੇ ਇਹਨਾਂ ਨੇ ਜਿਹੜਾ ਇਹਨਾਂ ਦਾ ਡੇਰਾ ਜਿਹਦੇ ਤੇ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਪੰਚਾਇਤੀ ਜ਼ਮੀਨਾਂ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਜਿਨ੍ਹਾਂ ਤੇ ਹਜ਼ਾਰਾਂ ਏਕੜ ਦੇ ਕਬਜ਼ੇ ਕੀਤੇ ਨੇ ਉੱਥੇ ਇਹ ਉੱਚੀਆਂ ਆਪਣੀਆਂ ਜੜੀਆਂ ਨੇ ਬਿਲਡਿੰਗਾਂ ਬਣਾ ਲਈਆਂ ਆਰਮੀ ਵਾਲਿਆਂ ਨੇ ਯੂਨੀਅਨ ਆਫ ਇੰਡੀਆ ਕੇ ਮਲਕੇ ਜਿਹੜਾ ਅਸੀਂ ਕੇਸ ਕੀਤਾ ਸੀ ਸਪਰੀਮ ਕੋਰਟ ਦੇ ਵਿੱਚ ਕਿ ਹਾਈ ਕੋਰਟ ਦੇ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀ ਕਿ ਇਹ ਜਿਹੜੀਆਂ ਇਹ ਇਸ ਤਰ੍ਹਾਂ ਜਿਹੜੀਆਂ ਉੱਚੀਆਂ ਬਿਲਡਿੰਗਾਂ ਬਣਾ ਰਹੇ ਨੇ ਕਿ ਜਿਹੜਾ ਉਥੇ ਅਸਲੇ ਦਾ ਡੀਪੂ ਆ ਆਰਮੀ ਦਾ ਉਹ ਉਹਨਾਂ ਦੇ ਲਾਗੇ ਕੁਝ ਏਰੀਆ ਦੇ ਵਿੱਚ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਕਿ ਉਥੇ ਕੋਈ ਉੱਚੀ ਬਿਲਡਿੰਗ ਨਹੀਂ ਬਣਾ ਸਕਦਾ ਇਹਨਾਂ ਨੇ ਹਾਈ ਕੋਰਟ ਚ ਕੇਸ ਕਰਤਾ ਜਦੋਂ ਡੇਰਾ ਰਾਧਾ ਸਵਾਮੀਆ ਨੂੰ ਨੋਟਿਸ ਹੋਇਆ ਤੇ ਫੇਰ ਕੀ ਹੋਇਆ ਕਿ ਯੂਨੀਅਨ ਆਫ ਇੰਡੀਆ ਹਾਈ ਕੋਰਟ ਦੇ ਵਿੱਚੋਂ ਕੇਸ ਵਾਪਸ ਲੈਂਦਾ ਔਰ ਵਾਪਸ ਲੈਣ ਤੇ ਜਦੋਂ ਹਾਈ ਕੋਰਟ ਨੇ ਝਾੜਾ ਪਾਈਆਂ ਇਹਨਾਂ ਨੂੰ ਤੇ ਸੈਂਟਰ ਸਰਕਾਰ ਨੂੰ ਜਦੋਂ ਯੂਨੀਅਨ ਆਫ ਇੰਡੀਆ ਨੂੰ ਝਾੜਾ ਪਾਈਆਂ ਤੇ ਫਿਰ 1 ਲੱਖ ਰੁਪਈਆ ਜਿਹੜਾ ਸੀ ਉਹ ਕੋਰਟ ਦਾ ਇਹਨਾਂ ਨੇ ਜੁਰਮਾਨਾ ਭਰਿਆ ਤੇ ਤਾਂ ਇਹਨਾਂ ਨੇ ਕੇਸ ਜਿਹੜਾ ਉਹ ਵਾਪਸ ਜਿਹੜਾ ਹੋਇਆ ਸੋ ਇਸ ਕਰਕੇ ਮੈਂ ਕਹਣਾ ਤਵਾਂਗਾ ਕਿ ਇਹ ਜਿਹੜੇ ਜਿਸ ਤਰ੍ਹਾਂ ਕਿ ਇਹ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਰਾਧਾ ਸੋਮੀ ਸਤਸੰਗ ਬਿਆਸ ਇਹ ਹਜ਼ਾਰਾਂ ਏਕੜ ਜ਼ਮੀਨਾਂ ਇੱਥੇ ਹੀ ਨਹੀਂ ਇਹ ਪੂਰੇ ਭਾਰਤ ਦੇ ਵਿੱਚ ਪੰਚਾਇਤੀ ਜ਼ਮੀਨਾਂ ਤੇ ਸਰਕਾਰੀ ਜ਼ਮੀਨਾਂ ਤੇ ਜੰਗਲਾਤ ਦੀਆਂ ਜ਼ਮੀਨਾਂ ਤੇ ਇਹਨਾਂ ਦੇ ਨਜਾਇਜ਼ ਕਬਜ਼ੇ ਨੇ ਇਹ ਡੇਰੇਦਾਰਾਂ ਨੂੰ ਜਿਹੜੇ ਰਾਜਨੀਤਿਕ ਪ੍ਰੋਤਸਪਾਲਦੇ ਆ ਜਿਵੇਂ ਤੁਹਾਡੇ ਸਾਹਮਣੇ ਮਿਸਾਲ ਹੈ ਸਰ ਨਹੀਂ ਤੁਸੀਂ ਸਮਝਦੇ ਸਿਆਸੀ ਦਬਾਅ ਹਗਾ ਹੈ ਤੁਹਾਨੂੰ ਲੱਗਦਾ ਪ੍ਰਸ਼ਾਸਨ ਦੇ ਜਾਂ ਪੁਲਿਸ ਦੇ ਸਿਆਸੀ ਦਬਾਅ ਤੋਂ ਨਜ਼ਰ ਆਉਂਦਾ ਨਜ਼ਰ ਹੀ ਨਹੀਂ ਆਉਂਦਾ ਇਹ ਬਹੁਤ ਜ਼ਬਰਦਸਤ ਦਬਾਅ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਪੀ ਹਾਈ ਕੋਰਟ ਤੋਂ ਕੇਸ ਵਾਪਸ ਲੈਂਦੇ ਨੇ ਲੱਖ ਰੁਪਇਆ ਉਥੇ ਕੇਂਦਰ ਸਰਕਾਰ ਜਿਹੜੀ ਆ ਮਲਕ ਜੁਰਮਾਨੇ ਦੇ ਤੌਰ ਤੇ ਭਰਦੀ ਆ ਜੁਮੇਵਾਰ ਕੌਣ ਹੈ ਕੇਂਦਰ ਸਰਕਾਰ ਹੈ ਕਿ ਪੰਜਾਬ ਸਰਕਾਰ ਤੋਂ ਲਾਹਣ ਲੱਗਦਾ ਜੁਮੇਵਾਰ ਸਾਰੇ ਚਾਹ ਪੰਜਾਬ ਸਰਕਾਰ ਹੈ ਚਾਹ ਕੇਂਦਰ ਸਰਕਾਰ ਹੈ ਤੇ ਚਾਹ ਦੂਸਰੀਆਂ ਸਰਕਾਰਾਂ ਨੇ ਤੁਸੀਂ ਵੇਖੋ ਕਿ ਗੁਰਮੀਤ ਰਾਮ ਭੀਮ ਜਿਹੜਾ ਉਹਨੂੰ ਕੋਰਟ ਵੱਲੋਂ ਸਜ਼ਾ ਮਿਲੀ ਆ ਤੇ ਉਹਨੂੰ ਫੇਰ ਜਿਹੜਾ ਤੀਜੇ ਦਿਨ ਉਹਦੀ ਜਿਹੜੀ ਉਹਨੂੰ ਪ੍ਰੋਬਲਮ ਮਿਲਦੀ ਆ ਸਾਡੇ ਬੱਤੀ ਬੱਤੀ ਸਾਥ ਤੋਂ ਜਵਾਨ ਜੜੇ ਨੇ ਉਹ ਜਿਨ੍ਹਾਂ ਚ ਬੈਠੇ ਨੇ ਉਹਨਾਂ ਨੂੰ ਇੱਕ ਦਿਨ ਉਹਦੇ ਆਪਣੀ ਮਾਤਾ ਦੇ ਸੰਸਕਾਰ ਤੇ ਨਹੀਂ ਆ ਸਕਦੇ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਤੇ ਨਹੀਂ ਆ ਸਕਦੇ ਤੇ ਇਹ ਜਿਹੜਾ 20 ਤਰਾਮ ਰੇਖਿਆ ਜਿਨ੍ਹਾਂ ਇੱਕ ਬਲਾਤਕਾਰੀ ਤੇ ਜਿਨ੍ਹਾਂ ਆਪਣੇ ਚੇਲਿਆਂ ਨੂੰ ਨਪੁੱਛਕ ਬਣਾਇਆ ਤੇ ਕਾਤਲ ਹੈ ਕੋਰਟ ਨੇ ਸਜ਼ਾ ਦਿੱਤੀਆਂ ਨੇ ਤੇ ਉਹਨਾਂ ਨੂੰ ਵੀ ਇਹ ਚਲਾ ਰਹੇ ਨੇ ਸੋ ਜਿਹੜੇ ਇਹ ਡੇਰੇਦਾਰ ਨੇ ਉਹਨਾਂ ਨੂੰ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇਹ ਪਾਲਦੀਆਂ ਨੇ ਤੇ ਜਿਹੜੇ ਆਮ ਲੋਕ ਨੇ ਉਹਨਾਂ ਦੇ ਨਾਲ ਇਹ ਤੱਕੇਸ਼ਾਈ ਕਰਦੇ ਕਰੋ ਤੱਕ ਤੁਸੀਂ ਇਹ ਜਿਹੜਾ ਦੋ ਦਲ ਦੀ ਗੱਲ ਕਰਦੇ ਕਾਲੇ ਕਪੜੇ ਪਾ ਕੇ ਜਦੋਂ ਤੱਕ ਹੋ ਸਕਦਾ ਜੀ ਮੈਂ ਇੱਕ ਹਫਤੇ ਦਾ ਟਾਈਮ ਦੇ ਰਿਹਾ ਅੱਜ ਤੁਹਾਡੇ ਮਾਦਮ ਰਹੀ ਜੇ ਇੱਕ ਹਫਤੇ ਦੇ ਅੰਦਰ ਅੰਦਰ ਜਿਹੜਾ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਜਿਹੜਾ ਅਸੀਂ ਇਹ ਚੱਲਦੇ ਸੈਸ਼ਨ ਦੇ ਵਿੱਚ ਕੋਈ ਵੀ ਤਰੀਕ ਰੱਖ ਕੇ ਕਿਉਂਕਿ ਤੁਹਾਨੂੰ ਪਤਾ ਕਿ ਸਾਡਾ ਜਿਹੜਾ ਅੰਦੋਲਨ ਹੈ ਉਹ ਬਾਰਡਰਾਂ ਦੇ ਉੱਤੇ ਚੱਲ ਰਿਹਾ ਅਸੀਂ ਉੱਥੇ ਕੇਂਦਰ ਸਰਕਾਰ ਦੇ ਨਾਲ ਜਿਹੜੀਆਂ ਉਹ ਲੜਾਈ ਲੜ ਰਹੇ ਹਾਂ ਪਰ ਇਹਦੇ ਨਾਲ ਚੱਲਦੇ ਇੱਥੇ ਵੀ ਕਿਸਾਨਾਂ ਦਾ ਮਸਲਾ ਜਿਹੜਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਕੀਤੀਆਂ ਔਰ ਰੋਰੋ ਕੇ ਦਸਰੇ ਨੇ ਮੈਨੂੰ ਇਹਨਾਂ ਲੋਕਾਂ ਨੇ ਦੱਸਿਆ ਵੀ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਅੱਗੇ ਤੋਂ ਅੱਗੇ ਰੁੜਦੀਆਂ ਜਾ ਰਹੀਆਂ ਨੇ ਜਿਸ ਕਰਕੇ ਮੈਨੂੰ ਉਸ ਅੰਦੋਲਨ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਆੜਾ ਕਿ ਲੱਗਦਾ ਨੇ ਕਿ ਉਹ ਅੰਦੋਲਨ ਦੀ ਜਗ੍ਹਾ ਇੱਥੇ ਵੀ ਅੰਦੋਲਨ ਲਗਾਉਣਾ ਜ਼ਰੂਰੀ ਹੈ ਜੀ ਕਿਉਂਕਿ ਤੁਸੀਂ ਪਿਛਲੇ ਵੀ ਦੇ ਸਮੇਂ ਵੀ ਪ੍ਰੋਟੈਸਟ ਕਰਦੇ ਰਹੇ ਹੋ ਕਿ ਲੱਗਦਾ ਕਿ ਦੁਬਾਰਾ ਤੋਂ ਪ੍ਰੋਟੈਸਟ ਕਰਨ ਦੀ ਜ਼ਰੂਰਤ ਪੈ ਸਕਦੀ ਹੈ ਤੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਦੇਖੋ ਮੈਂ ਇੱਕ ਤਾਂ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦਾ ਤੁਸੀਂ ਜਿਨ੍ਹਾਂ ਨੂੰ ਆਪਣੇ ਰਹਿਬਰ ਮੰਨਦੇ ਹੋ ਜਿਨ੍ਹਾਂ ਲੋਕਾਂ ਨੂੰ ਇਹ ਮੰਨਦੇ ਹੋ ਕਿ ਮਰਨ ਤੋਂ ਬਾਅਦ ਇਹਨਾਂ ਨੇ ਸਾਨੂੰ ਸਵਰਗ ਦੇਣੇ ਆ ਉਹ ਤੁਹਾਡੇ ਬੱਚਿਆਂ ਦੀਆਂ ਰੋਟੀਆਂ ਖੋਹ ਰਹੇ ਨੇ ਤੁਹਾਡੀਆਂ ਜ਼ਮੀਨਾਂ ਬਰਬਾਦ ਕਰ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਧਰਮ ਗੁਰੂ ਮੰਨਦੇ ਹੋ ਜੇ ਇਹ ਧਰਮ ਗੁਰੂ ਨੇ ਜੇ ਇਹ ਰਹਿਬਰ ਨੇ ਜਿਨ੍ਹਾਂ ਨੇ ਤੁਹਾਨੂੰ ਮਰਨ ਤੋਂ ਬਾਅਦ ਸਵਰਗ ਦੇਣਾ ਹੈ ਤੇ ਉਹ ਤੁਹਾਡੇ ਜਿਉਂਦਿਆਂ ਦੀਆਂ ਪਹਿਲਾਂ ਤੇ ਤੁਹਾਡਾ ਖੂਨ ਪੀ ਜਾਂਦੇ ਨੇ ਤੇ ਤੁਹਾਡੇ ਬੱਚਿਆਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਕਰ ਰਹੇ ਨੇ ਤੇ ਤੁਸੀਂ ਅਜੇ ਵੀ ਸੁੱਤੇ ਹੋ ਅਜੇ ਵੀ ਉਹਨਾਂ ਨੂੰ ਇਹ ਗੱਲ ਮੰਨਦੇ ਹੋ ਹੁਣ ਵੇਖੋ ਇੱਥੇ ਕਿੰਨੀ ਹਰਾਨੀ ਦੀ ਗੱਲ ਹੈ ਭਈ ਇੱਕ ਪਾਸੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ دریاਪੁਰ ਤੋਂ ਹੋ ਰਹੀਆਂ ਨੇ ਔਰ ਜਿਹੜੇ ਉੱਥੇ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਉਹ ਵੀ ਜ਼ਿਮੀਂਦਾਰ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਤੇ ਉਹ ਪਾਸਿਓਂ ਮਿੱਟੀ ਲਿਆ ਕੇ ਜਾਂ ਇੱਥਾਂ ਲਿਆ ਕੇ ਪੱਥਰ ਲਿਆ ਕੇ ਉਹ ਉਹਦੇ ਵਿੱਚ ਪਾ ਕੇ ਦਰਿਆ ਦੇ ਦਰਿਆ ਦਾ ਵਹਾਅ ਬਦਲ ਰਹੇ ਇੱਕ ਵੇਲੇ ਉਵੇਂ ਜਿੰਮੇਦਾਰ ਨੇ ਜਨਾਂ ਦੀਆਂ ਜ਼ਮੀਨਾਂ ਜਾੜ ਗਿਆ ਨੇ ਤੇ ਫਿਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਿਹੜੇ ਲੋਕ ਅਜੇ ਵੀ ਉਹਨਾਂ ਨੂੰ ਇਹ ਮੰਨਦੇ ਨੇ ਮੇਰਾ ਉਹਨਾਂ ਨੂੰ ਚੈਲੰਜ ਆ ਮੈਨੂੰ ਬਹੁਤ ਸਾਰੀਆਂ ਕਿ ਧਮਕੀਆਂ ਆਈਆਂ ਨੇ ਮੈਂ ਉਹਨਾਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਆ ਪਰ ਮੇਰੇ ਇੱਕ ਬੇਨਤੀ ਆ ਕਿ ਜਿਹੜੇ ਲੋਕ ਸ੍ਰੀ ਗੁਰਿੰਦਰ ਸਿੰਘ ਧਲੋਨੂ ਆਪਣਾ ਗੁਰੂ ਮੰਨਦੇ ਨੇ ਰੱਬ ਰ ਮੰਨਦੇ ਨੇ ਧਾਰਮਿਕ ਮੁਖੀ ਮੰਨਦੇ ਨੇ ਤੇ ਜਿਹੜੇ ਆ ਰਾਜਨੀਤਿਕ ਪਾਰਟੀਆਂ ਦੇ ਮੁਖੀ ਚਾਹੇ ਉਹ ਕੇਜਰੀਵਾਲ ਆ ਫੇਜਰੀਵਾਲ ਆ ਚਾਹੇ ਉਹ ਆ ਬਾਦਲ ਚਲੋ ਵੱਡਾ ਬਾਦਲ ਮਰ ਗਿਆ ਆ ਛੋਟਾ ਹੋੜਾਗਾ ਆ ਵਿਕਰਮ ਜੇਠੀਆ ਵਰਗੇ ਜਾਂ ਜਿੰਨੇ ਵੀ ਲੋਕ ਨੇ ਚਾਹੇ ਉਹ ਕਾਂਗਰਸੀ ਨੇ ਚਾਹੇ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਜਿਹੜੇ ਉੱਥੇ ਜਾਂਦੇ ਨੇ ਮੇਰਾ ਚੈਲੰਜ ਉਹਨਾਂ ਨੂੰ ਵੀ ਆਜੋ ਕਿਸੇ ਵੀ ਚੈਨਲ ਦੇ ਉੱਤੇ ਬੈਠ ਕੇ ਖੁੱਲੀ ਬਹਿਸ ਕਰ ਲੋ ਸਵਾਲ ਮੈਂ ਕਰਾਂਗਾ ਜਵਾਬ ਤੁਸੀਂ ਦਿਓ ਸਵਾਲ ਤੁਸੀਂ ਕਰਿਓ ਜਵਾਬ ਮੈਂ ਦਵਾਗਾ ਫੈਸਲਾ ਲੋ ਕਰ ਤੇ ਜੇ ਕਰ ਇਹ ਗੱਲ ਠੀਕ ਨਾ ਵੇ ਉਥੇ ਮੌਕਾ ਵੇਖੋ ਮੈਂ ਚੈਲੰਜ ਕਰਦਾ ਤੁਹਾਨੂੰ ਆਓ ਮੇਰਾ ਮੌਕਾ ਵਿਖੋ ਤੇ ਦੇਖੀ ਸਰਸਾ ਸਾਹਿਬ ਹਾਲ ਕਿੱਦਾਂ ਨੇ ਕਿ ਕਿਸਾਨ ਇੱਧਰ ਵੀ ਨੇ ਕਿਸਾਨ ਉੱਧਰ ਵੀ ਨੇ ਪ੍ਰੋਟੈਸਟ ਨਹੀਂ ਹੋਏਗਾ ਆਵਾਜ਼ ਨਹੀਂ ਚੁੱਕੀ ਜਾਏਗੀ ਤੇ ਫਿਰ ਕੱਲ ਕਿਦਾਂ ਹੋਏਗਾ ਮੈਂ ਤੁਹਾਨੂੰ ਸਵਾਲ ਪੁੱਛਿਆ ਕਿ ਲੱਗਦਾ ਕਿ ਪ੍ਰੋਟੈਸਟ ਕਰਨ ਦੀ ਜ਼ਰੂਰਤ ਪਵੇਗੀ ਤੁਹਾਨੂੰ ਮੈਂ ਤੁਹਾਨੂੰ ਬੇਨਤੀ ਕਰਾਂ ਮੈਂ ਉਹੀ ਗੱਲ ਕਰ ਰਿਹਾ ਕਿ ਅਸੀਂ ਇਹ ਇੱਕ ਦਿਨ ਦਾ ਰੋਸਮਾਰਤ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਘੇਰਾਗੇ ਉਹਨਾਂ ਦੇ ਘਰ ਖੋਲਾਗੇ ਪਰ ਉਹਦੇ ਨਾਲ-ਨਾਲ ਮੈਂ ਕੋਰਟ ਦੇ ਵਿੱਚ ਵੀ ਪਹਿਲਾਂ ਵੀ ਮੇਰਾ ਕੇਸ ਚੱਲ ਰਿਹਾ ਅਸੀਂ ਹੁਣ ਮੇਰੇ ਕੱਲ ਮੈਂ ਵਕੀਲ ਨੂੰ ਸਾਨੂੰ ਮਿਲ ਕੇ ਆ ਆਪਣੇ ਨੂੰ ਉਹ ਨਾਲ ਜਾਂ ਤੇ ਪਹਿਲੇ ਚੱਲਦੇ ਕੇਸਾਂ ਦੇ ਵਿੱਚ ਜਿਹੜਾ ਬੜੈਚ ਪਿੰਡ ਦਾ ਜਿਹੜਾ ਗੁਰਦੁਆਰੇ ਦੇ ਕੋਲੋਂ ਜਿਹੜੀ ਨਜਾਇਜ਼ ਮੈਨੇਜ ਕੀਤੀ ਜਾਦੀ ਸੀ ਵੀ ਉਹਦੇ ਵਿੱਚ ਹੀ ਅਸੀਂ ਇਹ ਜਿਹੜਾ ਸਾਰਾ ਹੋਣ ਵਾਲਾ ਮਸਲਾ ਉਹਦੇ ਵਿੱਚ ਐਡ ਕਰਨਾ ਹੈ ਕਿ ਜਾਂ ਵੱਖਰਾ ਕੇਸ ਪਾਉਣਾ ਹੈ ਸੋ ਹਾਈ ਕੋਰਟ ਦੇ ਰਾਹੀਂ ਇਹਨਾਂ ਨੂੰ ਜਿਹੜਾ ਖੱਚਗ ਕੇਂਦਰ ਸਰਪ ਯੂਨੀਅਨ ਆਫ ਇੰਡੀਆ ਨੇ ਤਾਂ ਕੇਸ ਵਾਪਸ ਲੈ ਲਿਆ ਸੀ ਡੇਰੇ ਦੇ ਕਲਾਪ ਜਿਹੜਾ ਪੀਤਾ ਸੀ ਲੇਕਿਨ ਸਰਸਾ ਕੇਸ ਵਾਪਸ ਨਹੀਂ ਲਏਗਾ ਹਾਈ ਕੋਰਟ ਤੱਕ ਪਹੁੰਚ ਕਰਕੇ ਪ੍ਰੂਫ ਦੇ ਕੇ ਤੇ ਲੋਕਾਂ ਤੱਕ ਪ੍ਰੋਟੈਸਟ ਕਰਨਾ ਸਾਡਾ ਇਹ ਆ ਲੋਕਾਂ ਨੂੰ ਜਾਗਰਿਤ ਕਰਨਾ ਪ੍ਰਸ਼ਾਸਨ ਨੂੰ ਜਿਹੜੀ ਕੰਬ ਕਰਨ ਦੀ ਨਹੀਂ ਸੁੱਤੇ ਨੇ ਉਹਨਾਂ ਨੂੰ ਜਗਾਉਣਾ ਤੇ ਇਹ ਡਾਕੂਮੈਂਟ ਤਿਆਰ ਕਰਕੇ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਲੈ ਕੇ ਜਾਣਾ ਇਹ ਸਾਡਾ ਕੰਮ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ